ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ Ludhiana ਦੇ ਪਿੰਡ ਮਲਕਪੁਰ ਵਿਖੇ ਇੱਕ ਨਸ਼ਾ ਤਸਕਰ ਦੇ ਘਰ ਉੱਪਰ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ। ਪੁਲਿਸ ਵੱਲੋਂ ਗਲਾਡਾ ਨਾਲ ਮਿਲ ਕੇ ਇਸ ਘਰ ਉੱਪਰ ਪੀਲਾ ਪੰਜਾ ਚਲਾਇਆ ਗਿਆ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਹ ਨਸ਼ਾ ਤਸਕਰ ਅਮਰਜੀਤ ਕੌਰ ਦਾ ਘਰ ਸੀ, ਜੋ ਕਰੀਬ 2013 ਤੋਂ ਨਸ਼ਾ ਤਸਕਰੀ ਦੇ ਕਾਰੋਬਾਰ ਵਿੱਚ ਲਿਪਤ ਹੈ। ਇਸ ਤੇ 8 ਮਾਮਲੇ ਦਰਜ ਹਨ।
ਅੱਜ ਇਹ ਮਲਕਪੁਰ ਵਿੱਚ ਅਮਰਜੀਤ ਕੌਰ ਵਾਈਫ ਆਫ ਗੁਰਮੀਤ ਸਿੰਘ, ਉਹਨਾਂ ਦੇ ਘਰ ਤੇ ਕੀਤੀ ਜਾ ਰਹੀ ਹੈ, ਜਿਹੜੇ ਗਲਾਡਾ ਦੇ ਨਾਲ ਸਾਡੇ ਅਫੀਸ਼ੀਅਲ ਨਾਲ ਨੇ। ਜਿਹੜੀ ਅਨਅਧਿਕਾਰਤ ਅਕਰੋਚਮੈਂਟ ਹੈਗੀ ਆ ਇਹਨਾਂ ਦੀ ਦੇ ਨਾਲ, ਜਿਹੜੀ ਇਹ 2013 ਤੋਂ ਨਸ਼ੇ ਦਾ ਕੰਮ ਕਰਦੀ ਹੈ, ਜਿਹਦੇ ਤੇ ਤਕਰੀਬਨ 7-8 ਪਰਚੇ ਕੇਸ ਰਜਿਸਟਰਡ ਨੇ। ਤੇ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਮੁਹਿੰਮ ਦੇ ਅਧੀਨ, ਤੇ ਇਹਦੇ ਵਿੱਚ ਗਲਾਡਾ ਵਾਲੇ ਅਫੀਸ਼ੀਅਲ ਸਾਡੇ ਨਾਲ ਨੇ ਤੇ ਕਾਰਵਾਈ ਕਰ ਰਹੇ ਆ ਜੀ।
ਸਰ, ਇਹ ਪ੍ਰੈਜ਼ੈਂਟਲੀ ਜੇਲ੍ਹ 'ਚ ਹੈਗੀ ਹੈ ਕਿ ਕੀ ਸਜ਼ਾ ਇਹਨੂੰ ਹੋਈ ਹੈ ਕੁਝ?
ਬੈਕਗ੍ਰਾਉਂਡ ਕੀ ਹੈ ਜੀ? ਕਿੰਨੇ ਦੇਰ ਤੋਂ ਨਸ਼ਾ
ਇਹ 2013 ਤੋਂ ਨਸ਼ਾ ਵੇਚਦੀ ਆ ਰਹੀ ਹੈ ਤੇ ਹੁਣ ਇਸ ਟਾਈਮ ਇਹ ਮੇਰੇ ਖਿਆਲ ਜੇਲ੍ਹ 'ਚ ਹੈ।
ਇਹ ਰਹਿੰਦੇ ਇੱਥੇ ਸੀਗੇ ਕਿ ਕਿੱਦਾਂ ਕੀ?
ਹਾਂਜੀ ਹਾਂ, ਇੱਥੇ ਹੀ ਰਹਿੰਦੇ।
ਇੱਥੇ ਹੀ ਰਹਿੰਦੇ ਸੀਗੇ।
ਹਾਂਜੀ ਹਾਂ।
ਪਹਿਲਾਂ ਕਿੰਨੇ ਕੁ ਮਾਮਲੇ ਦਰਜ ਨੇ?
ਪਹਿਲਾਂ 7-8 ਮੁਕੱਦਮੇ ਦਰਜ ਹੈਗੇ ਨੇ ਤੇ 2013 ਤੋਂ ਲਗਾਤਾਰ ਕਰਦੀ ਆ ਰਹੀ ਹੈ।
ਸਰ, ਲਾਸਟ ਕਦੋਂ ਅਰੈਸਟ ਦੁਬਾਰਾ ਇਹਦੀ ਪਈ ਸੀਗੀ?
ਲਾਸਟ ਇਹ ਮੇਰਾ 21 ਚ ਪਈ ਆ, ਇਹਦੀ ਲਾਸਟ ਅਰੈਸਟ 21 ਚ ਪਈ ਆ।
ਰਿਕਵਰੀ ਸੀਗੀ ਇਹਦੇ ਤੋਂ?
ਰਿਕਵਰੀ ਉਹ ਤਾਂ ਦੱਸਦੇ ਹਾਂ ਹਾਲੇ।
ਅੱਛਾ ਜੀ।
ਸਰ, ਲੱਗਦਾ ਹੈ ਕਿਤੇ ਨਾ ਕਿਤੇ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਇਸੇ ਦੇ ਚੱਲਦਿਆਂ ਇਸ ਘਰ ਤੇ ਵੀ ਜਿਹੜੀ ਕਾਰਵਾਈ ਹੋਈ ਹੈ?
ਬਿਲਕੁਲ ਜੀ, ਇਹਨਾਂ ਨਾਲ ਅਨਅਧਿਕਾਰਤ ਅਕਰੋਚਮੈਂਟ ਵੀ ਜੀ, ਗਲਾਡਾ ਵਾਲੇ ਵੀ ਸਾਡੇ ਨਾਲ ਨੇ। ਤੇ ਜਿਹੜਾ ਇਹਨੇ ਇਹ ਘਰ ਬਣਾਇਆ ਸੀ, ਧੱਕੇ ਨਾਲ ਬਣਾਇਆ ਸੀ। ਤੇ ਦੂਜੀ ਗੱਲ, ਇਹ ਨਸ਼ੇ ਤੋਂ ਜਿਹੜਾ ਪੈਸਾ ਇਕੱਠਾ ਕਰਕੇ ਬਣਾਇਆ ਸੀ। ਤੇ ਇਹ ਜਿਹੜੇ ਨਸ਼ਾ ਮੁਕਤ ਪੰਜਾਬ ਵੱਲ ਅਸੀਂ ਵਧ ਰਹੇ ਹਾਂ ਤੇ ਉਹਦੀ ਮੁਹਿੰਮ ਅਧੀਨ ਅਸੀਂ ਇਹ ਕਾਰਵਾਈ ਕਰ ਰਹੇ ਹਾਂ।
ਤਾਂ ਹੁਣ ਸਰ, ਇਹਨਾਂ ਦੇ ਰਿਕਾਰਡ ਜਿਹੜਾ ਫੈਮਿਲੀ ਬੈਕਗ੍ਰਾਉਂਡ ਇਹਨਾਂ ਦਾ ਕੁਝ?
ਬਿਲਕੁਲ ਜੀ, ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ। ਉਹ ਸਾਡੀ ਪਹਿਲਾਂ ਚੱਲੇ ਰਿਹਾ ਸਿਸਟਮ, ਤਾਂ ਹੀ ਅਸੀਂ ਇਹ ਕੰਕਲੂਡ ਕੀਤਾ ਹੈ। ਤੇ ਬਾਕੀ ਇਹਨਾਂ ਨੂੰ ਇਹੀ ਆ, ਤੁਹਾਡੇ ਥਰੂ ਇਹੀ ਹੈਗੀ ਆ, ਸਾਰਿਆਂ ਨੂੰ ਅਪੀਲ ਹੈ ਵੀ ਇਹ ਕੰਮਾਂ ਨੂੰ ਛੱਡੋ, ਆਪਾਂ ਇੱਕ ਤੰਦਰੁਸਤ ਪੰਜਾਬ ਬਣਾਈਏ। ਜਿਹੜਾ ਇਹ ਨਸ਼ਿਆਂ ਦਾ ਕੋਹੜ ਹੈ, ਇਹਨੂੰ ਛੱਡ ਕੇ ਬਿਲਕੁਲ ਆਪਾਂ ਨਾਰਮਲ ਜ਼ਿੰਦਗੀ ਜੀਏ।
administration ਪਤਾ ਲੱਗਿਆ ਕਿ ਇਹ ਪਿੱਛੋਂ ਕਿਹੜਾ ਗਰੋਹ ਸੀਗਾ ਇਹਨਾਂ ਦਾ, ਕੋਈ ਕਿਹੜਾ ਟਾਈ ਅਪ ਸੀਗਾ ਇਹਨਾਂ ਦਾ?
ਗਰੋਹ ਟਾਈ ਅਪ ਤਾਂ ਕੀ ਆ, ਟਾਈ ਅਪ ਤਾਂ ਪਰਸਨਲੀ ਹੁੰਦਾ। ਗਰੋਹ ਇਹਨਾਂ ਦਾ ਕਿਹੜਾ, ਨਸ਼ੇ ਵਾਲਿਆਂ ਦਾ ਗਰੋਹ ਕਿਹੜਾ ਹੁੰਦਾ?
ਨਿੱਕੇ ਨਿੱਕੇ
ਸਰ, ਜਿਹੜਾ ਪਰਿਵਾਰ ਇੱਥੇ ਹੀ ਰਹਿੰਦਾ ਸੀਗਾ ਜਾਂ ਕਿਤੇ ਹੋਰ ਰਹਿੰਦਾ?
ਹਾਂਜੀ ਹਾਂ, ਇਸੇ ਪਿੰਡ ਦੇ ਰਹਿਣ ਵਾਲੇ ਨੇ, ਮਲਕਪੁਰ ਦੇ। ਆਹ ਤਾਂ ਹੁਣ ਇੱਥੇ ਆ ਕੇ ਇਹਨਾਂ ਨੇ ਬਣਾਇਆ ਸੀ ਕਬਜ਼ਾ ਕਰਕੇ। ਸੋ
ਸਰ, ਸੁਣਿਆ ਜਾਏ ਇਹ ਜਗ੍ਹਾ ਵੀ ਕਬਜ਼ਾ ਕੀਤਾ ਹੋਇਆ ਸੀ।
ਬਿਲਕੁਲ ਜੀ, ਇਹ ਕਬਜ਼ਾ ਕੀਤਾ ਹੋਇਆ ਸੀ, ਕਬਜ਼ਾ ਕਰਕੇ ਇਹਨਾਂ ਨੇ ਬਣਾਇਆ। ਸੋ ਬਿਲਕੁਲ ਜੀ, ਸਜ਼ਾ ਯਾਫਤਾ ਵੀ ਹੈਗੇ ਨੇ ਕਈ ਮੁਕੱਦਮਿਆਂ 'ਚ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।